ਆ ਦੇਖੋ ਦੋਸਤਾਂ ਨੇ ਹੀ ਮਾਰ ਮੁਕਾਇਆ ਗੱਬਰੂ ਨੌਜਵਾਨ ਇਕੱਲੇ ਨੂੰ ਸਦਕੇ ਕੱਢ ਲਿਆ ਵੈਰ ਸ਼ਰੀਆਮ ਗੋਲੀ ਮਾਰ ਕੇ ਕੱਡੇ ਸਾਹ ਵਾਰਦਾਤ ਨੂੰ ਅੰਜਾਮ ਦੇ ਕੇ ਦੋਸਤ ਹੋ ਗਏ ਫਰਾਰ ਪਰਿਵਾਰ ਨੇ આરોપીਆਂ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੀ ਕੀਤੀ ਮੰਗ ਅਤੇ ਕੜੀ ਤੋਂ ਕੜੀ ਸਜ਼ਾ ਦੇਣ ਦੀ ਕੀਤੀ ਮੰਗ ਪੁਲਿਸ ਕਰ ਰਹੀ ਹੈ ਪੂਰੇ ਮਾਮਲੇ ਦੀ ਜਾਂਚ ਮੇਰਾ ਨਾਮ ਸਵਰਨ ਸਿੰਘ ਪਿੰਡ ਕਾਲਵਾਜੀ ਮੇਰਾ ਦੋਤਾ ਲੱਗਦਾ ਇਹ ਮੁੰਡਾ ਸਤਨਾਮ ਸਿੰਘ ਪਿੰਡ ਪੰਡੋਰੀ ਬਲਜਿੰਦਰ ਸਿੰਘ ਦਾ ਲੜਕਾ ਏ ਕੀ ਗੱਲ ਬਾਤ ਹੋਈ ਏ ਗੱਲ ਬਾਤ ਇਹ ਹੋਇਆ ਕਿ ਸਾਨੂੰ ਤੇ ਜਦੋਂ ਪਿੰਡ ਫੋਨ ਗਿਆ ਵਾ ਐਸੋ ਸਰਦਾਰ ਮੇਜਰ ਸਿੰਘ ਦਾ ਲੜਕੇ ਦੇ ਪਪੜ ਦਾ ਤੇ ਉਹਨਾਂ ਨੇ ਸਾਨੂੰ ਦੱਸਿਆ ਵਾ ਕਿ ਇਦਾਂ ਕਰਕੇ ਗੋਲੀ ਮਾਰ ਕੇ ਤੇ ਉਹ ਨਾਲ ਲਿਆਏ ਆ ਤੇ ਹਸਪਤਾਲ ਜਾ ਕੇ ਪਿੰਡ ਫੋਨ ਕੀਤਾ ਵਾ ਪੰਡੋਰੀ ਉਹਨਾਂ ਨੇ ਤੇ ਪਿੰਡੋਂ ਗੱਡੀ ਮਂਗਾ ਕੇ ਗੱਡੀ ਵਿੱਚ ਲਿਆ ਕੇ ਤੇ ਉੱਥੇ ਹਸਪਤਾਲ ਜਾ ਕੇ ਬਾਬੇ ਵਾਲੇ ਹਸਪਤਾਲ ਜਾ ਕੇ ਛੋੜਤਾ ਕੀ ਕਾਰਨ ਕਿਹਾ ਕਾਰਨ ਉਹਨੂੰ ਘਰੋਂ ਆਵਾਜ਼ ਮਾਰੀ ਆ 4 ਵਜੇ 4 ਵਜੇ ਬਾਜ਼ਮਾਰਕੇ ਲੈ ਕੇ ਆ ਦੋਸਤੀ ਆਈ ਦੀ ਨਾਲ ਫਿਰਨ ਤੁਰਨ ਵਾਲੇ ਮੁੰਡੇ ਤੇ ਇਧਰ ਚਪਾਲ ਵਾਲੇ ਰੋਡ ਤੇ ਖੜਕੇ ਕੋਟ ਦੇ ਲਾਗੇ ਬੰਨੇ ਜਾ ਕੇ ਕਿਤੇ ਦੇ ਉੱਥੇ ਜਾ ਕੇ ਇਹਨਾਂ ਨੇ ਗੋਲੀ ਦਾ ਨਿਸ਼ਾਨਾ ਬਣਾਤਾ ਕੋਈ ਪੁਰਾਣੀ ਰੰਜਿਸ਼ ਨਹੀਂ ਕੋਈ ਪੁਰਾਣੀ ਰੰਜਿਸ਼ ਨਹੀਂ ਇਹਨਾਂ ਦਾ ਮੁੰਡਿਆਂ ਦਾ ਆਪਸ ਵਿੱਚ ਹੀ ਆਉਣ ਜਾਣ ਮਿਲਜੋਲ ਸੀ ਇਕੱਠੇ ਰਹਿੰਦੇ ਸੀ ਮੁੰਡੇ ਦਾ ਨਾਮ ਸਤਨਾਮ ਸਿੰਘ ਹੈ ਜੀ ਪੁੱਤਰ ਬਲਜਿੰਦਰ ਸਿੰਘ ਹੋ ਉਮਰ ਉਹਦੀ ਹੋਣੀ ਆ 22-24 ਸਾਲ 22 ਸਾਲ ਮੰਗ ਕਰ ਲਿਓ ਮੰਗਾ ਇਹੋ ਕਰਦੇ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਸਖਤ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਸਾਡਾ ਤੇ ਇਹੋ ਜਿਹਾ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਘਰ ਵਾਲਿਆਂ ਨੂੰ ਰਾਜੀਪੁਰ ਪੁਲਿਸ はい ਜੀ ਰਾਜੀਪੁਰ ਪੁਲਿਸ ਨੇ ਕਾਰਵਾਈ ਕੀਤੀ ਆ ਪੁਲਿਸ ਮੌਕੇ ਤੇ ਪਹੁੰਚੀ ਆ ਹਸਪਤਾਲ ਉੱਥੋਂ ਉਹਨਾਂ ਨੇ ਕਾਰਵਾਈ ਕਰਕੇ ਤੇ ਮੁੜਕੇ ਚਪਾਲ ਜਾ ਕੇ ਉਹਨਾਂ ਨੂੰ ਬੰਦ ਕੀਤਾ ਵਾ ਮੌਕੇ ਤੇ ਮੌਕਾ ਬਖਾਇਆ ਉਹਨਾਂ ਨੇ ਖੜਕੇ ਨਾਲ ਮੌਕਾ ਵੇਖਣ ਵਾਲੇ ਵੀ ਮਹਿੰਗਾ ਸਿੰਘ ਤੇ ਨਾਲ ਉਹਨਾਂ ਦੇ ਫੁੱਫੜ ਜੀ ਸਤਨਾਮ ਸਿੰਘ ਦੇ ਫੁੱਫੜ ਜੀ ਨਾਲ ਗਏ ਆ ਜਾ ਕੇ ਮੌਕਾ ਵਿਖਾ ਕੇ ਤੇ ਉੱਥੋਂ ਪੁਲਿਸ ਨੇ ਉਹ ਹੁਣ ਉਹ ਆਪਣੀ ਹरासत ਵਿੱਚ ਲੈ ਆ ਗੋਲੀ ਉਹਦੇ 1 ਵਜੇ ਆ ਜੀ ਸੱਜੇ ਮੰਮੇ ਦੇ ਥੱਲੇ ਅਚਾ ਇਹਦਾ ਨਾਮ ਹਜਰ ਸਿੰਘ ਇਹ ਮੇਰਾ ਪਿੰਡ ਨਿਸ਼ਾਰਾ ਬਨੂਆ ਮੈਨੂੰ ਰਾਤ 10 ਵਜੇ ਟੈਲੀਗ੍ਰਾਫ ਨੂੰ ਗਿਆ ਨਿਸ਼ਾਰਾ ਬਨੂਆ ਜੀ ਵੀ ਤੁਹਾਡੇ ਮੁੰਡੇ ਨੂੰ ਗੋਲੀ ਮਾਰਤੀ ਆ ਤੇ ਇਨਾਂ ਲਈ ਆਓ ਇੱਥੇ ਨਾਂ ਦਾ ਪਿੰਡ ਆਓ ਹਸਪਤਾਲ ਉਹ ਹਸਪਤਾਲ ਆ ਇਹਦੇ ਮੁੰਡਾ ਡੈੱਡ ਪਿਆ ਸੀ ਟੇਕ ਪਿੰਡ ਦਾ ਮੁੰਡਾ ਆ ਉਹਨੇ ਸਾਡੇ ਮੁੰਡੇ ਨੂੰ ਖੜਿਆ 4 ਵਜੇ ਇਹਨਾਂ ਨੂੰ ਪਤਾ ਲੱਗਾ ਕਿ ਇਹਦੇ ਮਾਪਿਓ ਤੋਂ ਉਹਨੇ 4 ਵਜੇ ਖੜਿਆ ਪਤਾ ਨਹੀਂ ਬਾਬੂੜੇ ਵਾਲ ਖੜਿਆ ਕਿ ਕਿੰਨੇ ਜਾਣੇ ਕਿੰਨੇ ਨਹੀਂ ਉਹਦੇ ਨਾਲ ਗੱਡੀ ਇਹਨਾਂ ਮੁੜ ਕੇ ਜਿੱਥੇ ਜਾ ਕੇ ਉਹਨੂੰ ਗੋਲੀ ਮਾਰ ਕੇ ਤੇ ਲੱਟ ਕੇ ਮੁੜ ਕੇ ਰਾਹ ਦੇ ਛੋਟੇ ਆ ਇਹਨਾਂ ਦੇ ਮੁੜ ਕੇ ਗੱਡੀ ਇਸ ਪਿੰਡੋਂ ਗਈ ਉਹਨਾਂ ਲੱਟ ਕੇ ਹਸਪਤਾਲੇ ਦਾ ਸੂਰ ਹਸਪਤਾਲ ਉਹਦੇ ਬਾਬੇ ਵਾਲੇ ਹਸਪਤਾਲ ਉੱਥੇ ਉਹਨਾਂ ਡਾਕਟਰਾਂ ਡੈੱਡ ਡੈੱਡ ਕਰ ਦੇ ਤਾ ਉਹਨੂੰ ਫੇਰ ਡੈੱਡ ਹੋਇਆ ਗੋਲੀ ਵੱਜੀ ਇਹਦੇ ਇਹ ਸਾਨੂੰ ਨਾਂ ਦਾ ਹੀ ਹਸਪਤਾਲ ਨਹੀਂ ਜਾਣ ਕੇ ਵੇਖਿਆ ਕਿਹਨਾ ਮੁੰਡੇ ਦਾ ਸਤਨਾਮ ਸਿੰਘ ਮੇਰਾ ਨਾਮ ਹੈ ਇਹ ਮੈ ਉਹਦਾ ਪੁੱਫੜ ਲੱਗਦਾ ਹਾਂਜੀ ਇਹ ਪਨੋਰੀ ਗੋਲਾ ਕੀ ਮੰਗ ਕਰਦੇ ਜੀ ਅਸੀਂ ਮੰਗ ਕਰਦੇ ਵੀ ਜਿਨ੍ਹਾਂ ਦੇ ਦੋਸ਼ੀਆਂ ਨੇ ਇਹ ਕਾਰਵਾਈ ਕੀਤੀ ਆ ਗੋਲੀ ਮਾਰੀ ਉਹਨਾਂ 'ਤੇ ਸਭ ਤੋਂ ਸਾਰ ਕਾਰਵਾਈ ਕੀਤੀ ਜਾਵੇ ਤੇ ਕਾਰ ਦੀ ਮੰਗੇ ਫੇਰ ਕਰਾਂਗੇ ਸਾਰ ਫੇਰ ਕਰਾਂਗੇ ਉਹਨਾਂ ਦੀ ਪਹਿਲਾਂ ਪਰਚਾ ਕਰਕੇ ਉਹਨਾਂ ਦੇ ਕੀਤਾ ਜਾਵੇ ਮੈਂ ਜੀ ਪੇਸ ਪਰਮੇਂਦਰ ਸਿੰਘ ਥਾਣਾ ਚਬਾਲ ਤੋਂ ਇੱਕ ਪੋਸਟ ਮਾਰਟਮ ਕਰਾਉਣ ਵਾਸਤੇ ਮੈਨੂੰ ਕਾਗਜ਼ ਫਾਈਲ ਮਿਲੀ ਆ ਪੋਸਟ ਮਾਰਟਮ ਜਿੰਦਾ ਹੋਣਾ ਮੇਰੇ ਤੱਕ ਦਾ ਨਾਮ ਸਤਰਾਮ ਸਿੰਘ ਸਨੋ ਬਲਜਿੰਦਰ ਸਿੰਘ ਵਾਸੀ ਪਟੋਰੀ ਗੋਲਾ थाना ਸਰਦੰਤਨ ਕੀ ਮਾਮਲਾ ਹੈ ਕੀ ਇਹ ਇਹ ਮਾਮਲੇ ਬਾਰੇ ਤਾਂ ਆਈਓ ਸਾਹਿਬ ਦੱਸ ਸਕਦੇ ਆ ਬਾਕੀ ਇਹਦਾ ਮੈਟਰ ਹੋਇਆ ਰਤੀ ਉਹਦੇ ਸੰਬੰਧ ਜੋ ਕਰਤੀ ਰੈਡ ਬੋਡੀ ਤੇ ਜਮਾ ਸੀ ਉਹਦਾ ਪੋਸਟ ਮਾਰਟਮ ਕਰਾਉਣਾ ਆਇਆ ਹੈ ਕੀ ਗੋਲੀ ਲੱਗੀ ਆ ਹਾਂ ਗੋਲੀ ਲੱਗੀ ਦੱਸਿੰਦੇ ਜੀ ਬਿਆਨ ਹੋਇਆ ਜੀ ਇਹਦੇ ਕਰਦੇ ਨੇ ਬਿਆਨਾਂ ਤੇ 75 40